ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਇੱਕ ਗਰੀਬ granthi singh ਦੇ ਘਰ ਵਿੱਚ ਅਚਾਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਪੀੜਿਤ ਗ੍ਰੰਥੀ ਤਰਲੋਕ ਸਿੰਘ ਨੇ ਦੱਸਿਆ ਹੈ, ਇਸ ਤੋਂ ਪਹਿਲਾਂ ਵੀ ਸੱਤ ਵਾਰ ਉਹਨਾਂ ਦੇ ਘਰ ਅੱਗ ਲੱਗ ਚੁੱਕੀ ਹੈ, ਜਿਸ ਕਾਰਨ ਘਰ ਦਾ ਸਾਰਾ ਸਮਾਨ ਸੜ ਚੁੱਕਾ ਸੀ। ਹੁਣ ਅੱਠਵੀਂ ਵਾਰ ਇਹ ਅੱਗ ਲੱਗੀ ਹੈ, ਜਿਸ ਵਿੱਚ ਘਰ 'ਚ ਰਹਿੰਦਾ ਖੁੰਦਾ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਹੈ। ਪੀੜਿਤ ਗ੍ਰੰਥੀ ਨੇ ਕਿਹਾ ਹੈ ਕਿ ਹੁਣ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਸਮਾਨ ਨਹੀਂ ਬਚਿਆ। ਪੀੜਿਤ ਗ੍ਰੰਥੀ ਤਰਲੋਕ ਸਿੰਘ ਅਤੇ ਉਸਦੀ ਪਤਨੀ ਗੁਰਮੀਤ ਕੌਰ ਨੇ ਸਮਾਜ ਸੇਵੀਆਂ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਸਹਾਇਤਾ ਜ਼ਰੂਰ ਕੀਤੀ ਜਾਵੇ।
ਕੀ ਨਾਮ ਵੀਰ ਜੀ ਆਪਣਾ?
ਆਪਣਾ ਨਾਮ ਤਰਲੋਕ ਸਿੰਘ ਜੀ।
ਕਿਹੜਾ ਪਿੰਡ ਜੇ?
ਸਭਰਾ।
ਤੇ ਕੀ ਗੱਲ ਹੋਈ ਜਿਹੜਾ ਘਰ ਨੂੰ ਅੱਗ ਲੱਗੀ?
ਇਹ ਅਚਾਨਕ ਹੀ ਅੱਗ ਲੱਗਦੀ ਹੈ ਜੀ, ਕਾਫੀ ਜਾਂ ਕਾਫੀ ਆਰ ਲੱਗ ਚੁੱਕੀ ਹੈ, ਤੋਂ ਪਿੱਛੇ ਵੀ ਕੋਈ ਦੋ ਢਾਈ ਸਾਲ ਹੋ ਗਏ ਚੱਲਦੇ ਕੰਮ ਨੂੰ।
ਪਹਿਲਾਂ ਵੀ ਲੱਗੀ ਅੱਗ?
ਹਾਂਜੀ, ਪਹਿਲੇ ਵੀ ਲੱਗੀ ਹੈ ਜੀ।
ਕਿੰਨੀ ਵਾਰ ਲੱਗੀ ਅੱਗੇ?
ਇਹ ਕੁਛ ਛੇ ਸੱਤ ਅੱਠ ਵਾਰ ਚਾਂਸ ਹੋ ਗਿਆ ਜੀ।
ਨਹੀਂ, ਕਾਰਨ ਕੀ ਹੈ ਜੀ ਸਾਰਾ ਘਰ ਦਾ ਸਮਾਨ?
ਕਾਰਨ ਦਾ ਕੋਈ ਪਤਾ ਨਹੀਂ ਲੱਗਦਾ ਸਾਨੂੰ ਜੀ, ਇਹ ਮਤਲਬ ਕਿ ਪਤਾ ਉਦੋਂ ਲੱਗਦਾ ਜਦੋਂ ਸਾਨੂੰ ਮਤਲਬ ਕਿ ਬੈਠਾ ਘਰੇ ਬੈਠੇ ਅੱਗ ਲੱਗ ਜਾਂਦੀ ਹੈ।
ਤੁਹਾਡੇ ਸਾਹਮਣੇ ਲੱਗੀ ਅੱਗ?
ਸਾਹਮਣੇ ਲੱਗ ਜਾਂਦੀ ਹੈ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੈ ਆਹ ਵੇਖੀ ਜਾਂਦੇ ਤੁਸੀਂ, ਕਾਫੀ ਇਹਦੋਂ ਪਿੱਛੇ ਵੀ ਨੁਕਸਾਨ ਬੜਾ, ਫਰਿੱਜਾਂ ਫਰੁੱਜਾਂ ਸੜੀਆਂ ਸੜੀਆਂ ਤੇ ਬੜਾ ਕੁਛ, ਮਸ਼ੀਨਾਂ ਕੱਪੜਿਆਂ ਵਾਲੀਆਂ ਤੇ ਉਧਰਲੇ ਘਰੇ ਹੀ ਉਦੋਂ ਛੱਡ ਕੇ ਵੱਖੀ ਦੀ ਇੱਥੇ ਆ ਗਏ ਆਹ ਤੀਜੀ ਵਾਰੀ ਇੱਥੇ ਨੁਕਸਾਨ ਹੋ ਗਿਆ ਜੀ।
ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਹੁਣ ਇਹੋ ਹੀ ਹੈ ਜੀ, ਮਤਲਬ ਕਿ ਜੋ ਸਰਕਾਰ ਵੱਲੋਂ ਕੋਈ ਮੈਨੂੰ ਕੋਈ ਹੈਲਪ ਕੀਤੀ ਜਾਵੇ ਜਾਂ ਕੋਈ ਹੋਰ ਕੋਈ ਐਨ ਆਰ ਆਈ ਵੀਰਾਂ ਵੱਲੋਂ ਕੋਈ ਮੈਂ ਮੰਗ ਕੀਤੀ ਜਾਵੇ ਮਦਦ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੀਤ ਕੌਰ।
ਤੇ ਆ ਕਿੰਨੇ ਕਿਸ ਤਰ੍ਹਾਂ ਲੱਗੀ ਅੱਗ ਜੀ?
ਭਾਈ ਪਤਾ ਨਹੀਂ ਲੱਗਦਾ, ਇਸ ਤਰ੍ਹਾਂ ਬਾਹਰ ਬੈਠੇ ਹੋਏ ਤੇ ਅੰਦਰ ਵੇਖੇ ਤੇ ਧਮਾਕੇ ਨਿਕਲੇ ਹੁੰਦੇ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਈ ਪਤਾ ਹੀ ਨਹੀਂ ਕੋਈ, ਪਤਾ ਨਹੀਂ ਘੱਟ ਤੋਂ ਘੱਟ ਲੱਖ ਡੇਢ ਲੱਖ ਦਾ ਹੋ ਗਿਆ ਹੋਣੀ, ਤੇ ਜਿਹੜਾ ਪਹਿਲਾਂ ਤਾਂ ਦੱਸ ਨਹੀਂ ਨਾ ਸਕਦੇ ਤੁਹਾਨੂੰ।
ਤੇ ਕੀ ਕੀ ਸੜਿਆ ਹੁਣ?
ਹੁਣ ਆਹ ਵੇਖੋ ਤੁਹਾਡੇ ਸਾਹਮਣੇ ਆ, ਵੇਖੋ ਕਿੰਨਾ ਕੁ ਲਵਾਰੀਆਂ, ਬੈੱਡ, ਗੱਦੇ, ਗੱ- ਸਾਰਾ ਕੁਝ ਸੜ ਗਿਆ। ਪੱਖੇ ਵੇਖੋ ਆਵੇ ਵਾਇਰਾਂ ਤੱਕ ਸੜ ਗਿਆ, ਸੱਤ ਸੜ ਜਾਣੀ ਨਾ ਕਣੀ ਵੇਂਦੇ ਤੇ।
ਤੇ ਕੱਪੜਾ ਲੀੜੇ ਵੀ ਸਾਡੇ ਸੜ ਗਏ?
ਹਾਂਜੀ ਹਾਂ, ਕੱਪੜੇ ਲੀੜੇ ਸਾਰਾ ਕੁਝ ਕੇ।
ਤੇ ਕੀ ਮੰਗ ਕੀ ਕਰਦੇ ਜੀ ਹੁਣ?
ਮੰਗੇ ਉਹ ਆਨੇ ਚਲ ਸਾਡੀ ਕਿਤੇ ਕੋਈ ਮਦਦ ਕਰ ਦੇ ਭੈਣ ਭਰਾ ਜੇ। ਆਹ ਹੁਣ ਕਿਤਨਾ ਤੁਹਾਨੂੰ ਪਤਾ ਝੋਨੇ ਲਾ ਲਾ ਕੇ ਹੀ ਲਿਆਵਾਂਗੇ ਹੁਣ ਫਿਰ।
ਜੀ, ਕੰਮ ਕੀ ਕਰਦੇ ਨੇ?
ਕੰਮ ਦਿਹਾੜੀ ਤਾਂ ਪਾਈ, ਘਰ ਵਾਲਾ ਮੇਰਾ ਗ੍ਰੰਥੀ ਪਾਠ ਪੂਠ ਕਰ ਲੈਂਦਾ ਤੇ ਚੱਲ।